Tarntaran ਦੀ ਜ਼ਿਮਨੀ ਚੋਣ ਲਈ ਵੋਟਾਂ 'ਚ ਲੋਕਾਂ ਨੇ ਭਾਰੀ ਉਤਸ਼ਾਹ ਦਿਖਾਇਆ ਤੇ VOTING ਦਾ ਅਮਲ ਸ਼ਾਂਤਮਈ ਢੰਗ ਦੇ ਨਾਲ ਨੇਪਰੇ ਚੜ੍ਹ ਗਿਆ। ਵੋਟਾਂ ਦੀ ਗਿਣਤੀ 14 ਨਵੰਬਰ ਨੂੰ ਕੀਤੀ ਜਾਵੇਗੀ। ਜ਼ਿਲ੍ਹਾ ਚੋਣ ਅਧਿਕਾਰੀ ਤੇ ਡਿਪਟੀ ਕਮਿਸ਼ਨਰ ਰਾਹੁਲ ਨੇ ਦੱਸਿਆ ਕਿ ਸ਼ਾਮ 6 ਵਜੇ ਤੱਕ 60.95 ਪੋਲਿੰਗ ਹੋਈ ਹੈ। ਹਲਕੇ ਦੇ ਕਿਸੇ ਹਿੱਸੇ ਤੋਂ ਕਿਸੇ ਕਿਸਮ ਦੀ ਅਣਸੁਖਾਵੀਂ ਘਟਨਾ ਦੀ ਸੂਚਨਾ ਨਹੀਂ ਮਿਲੀ ਹੈ। ਭਾਵੇਂ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੇ ਹਾਕਮ ਧਿਰ ਦੇ ਵਰਕਰਾਂ ਤੇ ਅਕਾਲੀ ਵਰਕਰਾਂ ਨੂੰ ਪੋਲਿੰਗ ਸਟੇਸ਼ਨਾਂ ਤੇ ਪਰੇਸ਼ਾਨ ਕਰਨ, ਪੁਲਿਸ ਤੇ ਪੋਲਿੰਗ ਕੇਂਦਰਾਂ ਦੇ ਬਾਹਰ ਉਹਨਾਂ ਦੇ ਵਰਕਰਾਂ ਦੀ ਤਲਾਸ਼ੀ ਆਦਿ ਲੈਣ ਦੇ ਦੋਸ਼ ਲਗਾਏ ਨੇ। ਚੋਣ ਵਿੱਚ ਭਾਵੇਂ 15 ਉਮੀਦਵਾਰ ਮੈਦਾਨ ਦੇ ਵਿੱਚ ਨੇ, ਪਰ ਪੋਲਿੰਗ ਕੇਂਦਰਾਂ ਦੇ ਬਾਹਰ ਵਧੇਰੇ ਥਾਵਾਂ ਤੇ ਹਾਕਮ ਧਿਰ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਭਾਰਤੀ ਜਨਤਾ ਪਾਰਟੀ ਤੇ ਵਾਰਿਸ ਪੰਜਾਬ ਦੇ ਦੇ ਸਮਰਥਕਾਂ ਦੇ ਵਰਕਰਾਂ ਦੇ ਹੀ ਬੂਥ ਦੇਖੇ ਗਏ ਨੇ। ਮੁਕਾਬਲੇ 'ਚ ਆਪ ਉਮੀਦਵਾਰ harmeetsinghsandhu, Akali Dal ਦੇ ਸੁਖਵਿੰਦਰ ਕੌਰ ਰੰਧਾਵਾ, ਕਾਂਗਰਸ ਪਾਰਟੀ ਦੇ ਕਰਨਬੀਰ ਸਿੰਘ ਬੁਰਜ, ਭਾਜਪਾ ਦੇ harmeetsinghsandhu, ਵਾਰਿਸ ਪੰਜਾਬ ਦੇ ਦੇ ਮਨਦੀਪ ਸਿੰਘ ਸਮੇਤ ਹੋਰ ਕਈ ਨਾਮ ਸ਼ਾਮਲ ਨੇ। ਆਮ ਆਦਮੀ ਪਾਰਟੀ ਦੇ ਲਈ ਚੋਣ ਸਖਤ ਪ੍ਰੀਖਿਆ ਹੈ। ਇਸ ਹਲਕੇ ਤੋਂ 2022 ਦੀ ਵਿਧਾਨ ਸਭਾ ਦੀ ਚੋਣ 'ਚ ਆਪ ਉਮੀਦਵਾਰ ਮਰਹੂਮ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਆਪਣੇ ਵਿਰੋਧੀ ਨੂੰ 13,000 ਵੋਟਾਂ ਦੇ ਫਰਕ ਦੇ ਨਾਲ ਹਰਾਇਆ ਸੀ। ਪਾਰਟੀ 2024 ਦੀ ਲੋਕ ਸਭਾ ਦੀ ਚੋਣ 'ਚ 24,000 ਵੋਟਾਂ ਦੇ ਫਰਕ ਦੇ ਨਾਲ ਪਿੱਛੇ ਰਹੀ ਸੀ। ਜ਼ਿਲ੍ਹਾ ਚੋਣ ਅਧਿਕਾਰੀ ਰਾਹੁਲ ਨੇ ਵੋਟਾਂ ਦਾ ਅਮਲ ਸ਼ਾਂਤੀਮਈ ਢੰਗ ਨਾਲ ਨੇਪਰੇ ਚੜ੍ਹਨ ਲਈ ਚੋਣ ਅਮਲੇ ਤੋਂ ਇਲਾਵਾ ਜ਼ਿਲ੍ਹਾ ਅਧਿਕਾਰੀਆਂ ਦਾ ਧੰਨਵਾਦ ਕੀਤਾ। VOTING ਮਸ਼ੀਨਾਂ Mai Bhago International College of Nursing Piddi ਵਿੱਚ ਰੱਖੀਆਂ ਗਈਆਂ ਨੇ। Tarntaran 'ਚ ਫਸਵਾਂ ਮੁਕਾਬਲਾ ਹੈ। TV9 ਦੀ ਇੱਕ ਰਿਪੋਰਟ ਅਨੁਸਾਰ ਜਿੱਥੇ ਆਪ ਦੀ ਸਥਿਤੀ ਮਜ਼ਬੂਤ ਹੈ, ਉੱਥੇ ਹੀ ਗਰਮ ਖਿਆਲੀ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਪਿਛਲੀਆਂ ਚੋਣਾਂ ਦੇ ਮੁਕਾਬਲੇ ਇੱਥੇ ਇੱਕ ਵੱਖਰਾ ਕਾਰਕ ਹੈ। ਉਹਨਾਂ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਵਿੱਚ ਪਹਿਲੀ ਵਾਰ ਚੋਣ ਲੜੀ ਗਈ ਹੈ। ਇਸ ਦਾ ਪ੍ਰਦਰਸ਼ਨ ਵੀ ਕਾਫੀ ਹੈਰਾਨੀਜਨਕ ਹੋ ਸਕਦਾ ਹੈ। ਕਾਂਗਰਸ ਦੇ ਨਾਲ ਨਾਲ ਅਕਾਲੀ ਦਲ ਨੂੰ ਵੀ ਇੱਥੇ ਚੋਣ ਮੈਦਾਨ 'ਚ ਮੰਨਿਆ ਜਾ ਰਿਹਾ ਹੈ, ਪਰ ਪੰਜਾਬ 'ਚ ਸਰਕਾਰ ਹੋਣ ਨਾਲ ਆਪ ਨੂੰ ਇੱਕ ਬੜ੍ਹਤ ਮਿਲਦੀ ਜਾਪਦੀ ਹੈ। 2022 ਤੋਂ ਬਾਅਦ ਹੋਈਆਂ 6 ਉਪ ਚੋਣਾਂ 'ਚ ਆਪ ਨੇ 5 ਜਿੱਤੀਆਂ ਨੇ। ਛੇਵੀਂ ਸੀਟ ਪਾਰਟੀ ਦੀ ਬਗਾਵਤ ਕਰਕੇ ਹਾਰ ਗਈ ਸੀ। ਨਵੰਬਰ 2024 'ਚ 4 ਸੀਟਾਂ ਲਈ ਉਪ ਚੋਣਾਂ ਹੋਈਆਂ ਸਨ। ਆਪ ਨੇ ਗਿੱਦੜਬਾਹਾ ਵਿੱਚ 81.90% VOTING, Dera Baba Nanak 'ਚ 64.1% VOTING ਤੇ ਚੱਬੇਵਾਲ 'ਚ 53.43 VOTING ਨਾਲ ਜਿੱਤ ਪ੍ਰਾਪਤ ਕੀਤੀ ਸੀ। ਚੌਥੀ ਸੀਟ ਬਰਨਾਲਾ 'ਚ 56.43 VOTING ਹੋਈ ਅਤੇ ਕਾਂਗਰਸ ਜਿੱਤ ਗਈ। ਜੂਨ 2025 'ਚ ਲੁਧਿਆਣਾ ਪੱਛਮੀ 'ਚ 51.33% VOTING ਹੋਈ ਸੀ ਤੇ ਆਪ ਨੇ ਵੀ ਇਹ ਸੀਟ ਜਿੱਤੀ ਸੀ। ਉੱਥੇ ਹੀ ਸੰਗਰੂਰ 'ਚ ਭਗਵੰਤ ਮਾਨ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਸੰਗਰੂਰ ਦੀ ਲੋਕ ਸਭਾ ਸੀਟ ਖਾਲੀ ਹੋਈ ਸੀ, ਜਿਸ ਉੱਪਰ ਜ਼ਿਮਨੀ ਚੋਣ ਹੋਈ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਪਹਿਲੀ ਜ਼ਿਮਨੀ ਚੋਣ ਸੀ। ਇਸ 'ਚ ਆਮ ਆਦਮੀ ਪਾਰਟੀ ਹਾਰੀ ਸੀ। ਇਸ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੇ ਜਿੱਤ ਹਾਸਲ ਕੀਤੀ। ਜਲੰਧਰ ਲੋਕ ਸਭਾ ਸੀਟ ਦੀ ਗੱਲ ਕਰੀਏ ਤਾਂ ਭਾਰਤ ਜੋੜੋ ਯਾਤਰਾ ਦੌਰਾਨ ਕਾਂਗਰਸ ਸੰਸਦ ਮੈਂਬਰ ਸੰਤੋਖ ਸਿੰਘ ਦੀ ਮੌਤ ਹੋ ਗਈ ਸੀ, ਜਿਸ ਮਗਰੋਂ ਜ਼ਿਮਨੀ ਚੋਣ ਹੋਈ ਤੇ ਆਮ ਆਦਮੀ ਪਾਰਟੀ ਦੇ ਸੁਸ਼ੀਲ ਰਿੰਕੂ ਜਿੱਤ ਕੇ ਵਿਧਾਨ ਸਭਾ ਪਹੁੰਚੇ। ਉਧਰ ਹੀ ਜਲੰਧਰ ਪੱਛਮੀ ਦੇ ਵਿਧਾਇਕ ਸ਼ੀਤਲ ਅੰਗੁਰਾਲ ਦੇ ਭਾਜਪਾ 'ਚ ਸ਼ਾਮਲ ਹੋਣ ਤੋਂ ਬਾਅਦ ਆਪ ਦੇ ਮਹਿੰਦਰ ਭਗਤ ਨੇ ਸੀਟ ਜਿੱਤੀ ਤੇ ਮੰਤਰੀ ਬਣੇ। ਨਵੰਬਰ 2024 'ਚ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ 'ਚ ਉਪ ਚੋਣਾਂ ਹੋਈਆਂ।
ਆਪ ਨੇ ਤਿੰਨ ਸੀਟਾਂ ਜਿੱਤੀਆਂ, ਜਦੋਂ ਕਿ ਕਾਂਗਰਸ ਨੇ ਬਰਨਾਲਾ ਜਿੱਤਿਆ। ਇੱਥੇ ਕੁਲਦੀਪ ਸਿੰਘ ਕਾਲਾ ਢਿੱਲੋਂ ਵਿਧਾਇਕ ਬਣੇ। ਆਪ ਦੇ ਸੰਜੀਵ ਅਰੋੜਾ ਨੇ 2025 'ਚ ਲੁਧਿਆਣਾ ਪੱਛਮੀ ਸੀਟ ਲਈ ਉਪਚੋਣ ਜਿੱਤੀ। ਇਸ ਚੋਣ ਦੇ ਵਿੱਚ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਦੀ ਹਾਰ ਹੋਈ ਸੀ।